ਦੋਸਤੋ, ਤੁਸੀਂ ਸੁਣਿਆ ਹੋਣਾ ਕਿ ਸਿਆਣੇ ਦੇ ਕਹੇ ਦਾ ਔਲੇ ਦੇ ਖਾਧੇ ਦਾ ਬਾਅਦ ਚ ਪਤਾ ਲੱਗਦਾ, ਪਰ ਲੋਕ ਨਾ ਅੱਜ ਕੱਲ੍ਹ ਔਲੇ ਖਾਂਦੇ ਆ, ਨਾ ਕਿਸੇ ਸਿਆਣੇ ਬੰਦੇ ਦੀ ਗੱਲ ਨੂੰ ਤਵੱਜੋ ਦਿੰਦੇ ਆ। ਪਤਾ ਕਿਉਂ? ਕਿਉਂਕਿ ਇਹਨਾਂ ਦਾ ਸਵਾਦ ਬਹੁਤ ਲੇਟ ਆਉਂਦਾ, ਪਰ ਸਾਡੇ ਦਿਮਾਗ ਨੂੰ ਉਹ ਸਵਾਦ ਚਾਹੀਦਾ ਜੋ ਮੌਕੇ ਤੇ ਮਿਲੇ। ਜਿਵੇਂ ਗੁਲਾਬ ਜਾਮਣ ਮੌਕੇ ਤੇ ਸਵਾਦ ਦਿੰਦੀ ਆ ਤੇ ਚੁਗਲਖੋਰ ਦੀ ਚੁਗਲੀ ਉਹ ਵੀ ਮੌਕੇ ਤੇ ਸਵਾਦ ਦਿੰਦੀ ਆ। ਆਪਾਂ ਇਸ ਵੀਡੀਓ ਵਿੱਚ ਦੱਸਾਂਗੇ ਕਿ ਅਸੀਂ ਆਪਣੇ ਦਿਮਾਗ ਨੂੰ ਮੌਕੇ ਤੇ ਸਵਾਦ ਤੇ ਇਨਾਮ ਦੇ ਕੇ ਕਿਵੇਂ ਚੰਗੀਆਂ ਆਦਤਾਂ ਪਾ ਸਕਦੇ ਹਾਂ। ਸਭ ਤੋਂ ਪਹਿਲਾਂ ਆਪਾਂ ਗੱਲ ਕੀਤੀ ਸੀ ਕਿ ਸਾਡੀਆਂ ਆਦਤਾਂ ਸਾਡੀ ਅੰਦਰਲੀ ਪਹਿਚਾਣ ਤੋਂ ਪੈਦਾ ਹੁੰਦੀਆਂ ਨੇ। ਆਦਤ ਇਸ਼ਾਰੇ ਨਾਲ ਤੁਰਨਾ ਸ਼ੁਰੂ ਕਰਦੀ ਆ ਤੇ ਇਹ ਇਸ਼ਾਰਾ ਤਲਬ ਪੈਦਾ ਕਰਦਾ ਤੇ ਤਲਬ ਸਾਨੂੰ ਐਕਸ਼ਨ ਕਰਨ ਦੇ ਲਈ ਬੇਵਸ ਕਰ ਦਿੰਦੀ ਆ ਤੇ ਅਖੀਰ ਵਿੱਚ ਸਾਨੂੰ ਇਨਾਮ ਜਾਂ ਇੱਕ ਤ੍ਰਿਪਤੀ ਮਿਲਦੀ ਆ ਤੇ ਇਸ ਤਰ੍ਹਾਂ ਆਦਤ ਦਾ ਇੱਕ ਸਾਈਕਲ ਪੂਰਾ ਹੁੰਦਾ। ਅਸਲ ਵਿੱਚ ਇਹ ਸਾਈਕਲ ਦੁਬਾਰਾ ਤਾਂ ਹੀ ਰਿਪੀਟ ਹੋਵੇਗਾ ਜੇਕਰ ਮਿਲਿਆ ਹੋਇਆ ਇਨਾਮ ਜਾਂ ਤ੍ਰਿਪਤੀ ਸਾਡੇ ਦਿਮਾਗ ਨੂੰ ਖੁਸ਼ ਕਰੇ। ਜੇ ਸਾਡਾ ਦਿਮਾਗ ਇਸ ਤੋਂ ਖੁਸ਼ ਨਹੀਂ ਹੁੰਦਾ ਤਾਂ ਇਹ ਦੁਬਾਰਾ ਸਾਈਕਲ ਰਿਪੀਟ ਨਹੀਂ ਹੋਵੇਗਾ। ਅੱਜ ਆਪਾਂ ਗੱਲ ਕਰਾਂਗੇ ਕਿ ਇਨਾਮ ਹੁੰਦਾ ਕੀ ਆ। ਇਹ ਇਨਾਮ ਇੱਕ ਸਰੂਰ ਹੋ ਸਕਦਾ, ਇਹ ਇੱਕ ਮਸਤੀ ਹੋ ਸਕਦੀ ਆ, ਇਹ ਚਿੰਤਾ ਮੁਕਤੀ ਹੋ ਸਕਦੀ ਆ, ਪੈਸਾ ਹੋ ਸਕਦਾ, ਤਾਰੀਫ ਹੋ ਸਕਦੀ ਆ, ਘਰ ਜਾਂ ਸਮਾਜ ਦੇ ਵਿੱਚ ਇੱਜ਼ਤ ਹੋ ਸਕਦੀ ਆ ਜਾਂ ਗੁੱਡ ਫੀਲਿੰਗ ਹੋ ਸਕਦੀ। ਇਹ ਇਨਾਮ ਜਿੰਨਾ ਜ਼ਿਆਦਾ ਮਹੱਤਵਪੂਰਨ ਹੋਵੇਗਾ, ਜ਼ਰੂਰੀ ਹੋਵੇਗਾ ਤੇ ਮੌਕੇ ਤੇ ਮਿਲੇਗਾ, ਉਨੀ ਹੀ ਇਸ ਦੇ ਪ੍ਰਤੀ ਸਾਡੀ ਖਿੱਚ ਜ਼ਿਆਦਾ ਹੋਵੇਗੀ। ਉਮਰ ਦੇ ਹਿਸਾਬ ਦੇ ਨਾਲ ਇਨਾਮ ਦੀ ਖਿੱਚ ਵੀ ਬਦਲ ਜਾਂਦੀ ਆ। ਜਿਵੇਂ ਇੱਕ ਬੱਚੇ ਨੂੰ ਖਿਡੌਣਾ ਪਿਆਰਾ ਤੇ ਉਹ ਖਿਡੌਣਾ ਮੰਗੇਗਾ ਤੇ ਖਿਡੌਣੇ ਦੇ ਲਈ ਕੁਝ ਵੀ ਕਰਨ ਨੂੰ ਤਿਆਰ ਹੋਵੇਗਾ। ਨੌਜਵਾਨ ਨੂੰ ਮਸ਼ੂਕਾ ਪਿਆਰੀ ਆ, ਜਦੋਂ ਕਿ ਕਬੀਲਦਾਰ ਬੰਦੇ ਨੂੰ ਪੈਸਾ ਤੇ ਇੱਜ਼ਤ ਪਿਆਰੀ ਆ। ਬਜ਼ੁਰਗ ਨੂੰ ਖੁਦਾ ਪਿਆਰਾ। ਸਤਿਆਵੀਰ ਜੈਨ ਦਾ ਇੱਕ ਬੜਾ ਪਿਆਰਾ ਸ਼ੇਰ ਆ, ਫਤੂਰ ਹੋਤਾ ਹੈ ਹਰ ਉਮਰ ਮੇਂ ਜੁਦਾ ਜੁਦਾ, ਖਿਲੌਣਾ ਮਸ਼ੂਕਾ ਰੁਤਬਾ ਔਰ ਖੁਦਾ ਖੁਦਾ। ਮੌਕੇ ਤੇ ਮਿਲਣ ਵਾਲਾ ਇਨਾਮ ਤੇ ਸਜ਼ਾ ਜ਼ਿਆਦਾ ਅਸਰ ਕਰਦੇ ਨੇ। ਜੋ ਆਦਤ ਸਾਨੂੰ ਮੌਕੇ ਤੇ ਇਨਾਮ ਦਿੰਦੀ ਆ, ਉਹ ਜ਼ਿਆਦਾ ਛੇਤੀ ਪੱਕੀ ਹੋ ਜਾਂਦੀ ਆ। ਇਸ ਦੇ ਉਲਟ ਜੇਕਰ ਤੁਹਾਨੂੰ ਕਿਸੇ ਆਦਤ ਦੀ ਸਜ਼ਾ ਮੌਕੇ ਤੇ ਮਿਲ ਜਾਵੇ ਤਾਂ ਉਹ ਆਦਤ ਛੁੱਟ ਜਾਂਦੀ ਆ। ਸਾਡਾ ਦਿਮਾਗ ਇਨਾਮ ਤੇ ਸਜ਼ਾ ਨੂੰ ਤਰਤੀਬ ਦਿੰਦਾ। ਜਿਹੜੀ ਚੀਜ਼ ਸਾਡੇ ਦਿਮਾਗ ਨੂੰ ਲੇਟ ਮਿਲਦੀ ਆ, ਉਹਦੇ ਬਾਰੇ ਸਾਡਾ ਦਿਮਾਗ ਬਹੁਤਾ ਖਿਆਲ ਨਹੀਂ ਕਰਦਾ, ਭਾਵੇਂ ਉਹ ਚੀਜ਼ ਚੰਗੀ ਹੋਵੇ ਜਾਂ ਮਾੜੀ ਹੋਵੇ। ਇਸ ਕਰਕੇ ਮੌਕੇ ਤੇ ਮਿਲੇ ਇਨਾਮ ਜਾਂ ਸਜ਼ਾ ਦਾ ਅਸਰ ਸਾਡੀਆਂ ਆਦਤਾਂ ਤੇ ਬਹੁਤ ਪੈਂਦਾ। ਆਦਤਾਂ ਦੇ ਮਾਮਲੇ ਦੇ ਵਿੱਚ ਬਦਕਿਸਮਤੀ ਇਹ ਆ ਕਿ ਜਿਹੜੀਆਂ ਮਾੜੀਆਂ ਆਦਤਾਂ ਨੇ ਉਹ ਸਾਨੂੰ ਮੌਕੇ ਤੇ ਇਨਾਮ ਦਿੰਦੀਆਂ ਤੇ ਉਹਨਾਂ ਦੀ ਸਜ਼ਾ ਬਹੁਤ ਲੇਟ ਮਿਲਦੀ ਆ। ਚੰਗੀਆਂ ਆਦਤਾਂ ਦੇ ਲਈ ਤਕਲੀਫ ਅੱਜ ਝੱਲਣੀ ਪੈਂਦੀ ਆ, ਪਰ ਇਹਨਾਂ ਦਾ ਇਨਾਮ ਔਲੇ ਦੇ ਖਾਣ ਵਾਂਗੂ ਲੇਟ ਮਿਲਦਾ। ਬਰਗਰ, ਪੀਜ਼ਾ, ਕੋਕ, ਨਸ਼ਾ ਇਹ ਮੌਕੇ ਤੇ ਸਵਾਦ ਦਿੰਦੇ ਨੇ, ਪਰ ਇਹਨਾਂ ਦੀ ਸਜ਼ਾ ਲੇਟ ਮਿਲਦੀ ਆ। ਇਸ ਕਰਕੇ ਇਹ ਆਦਤਾਂ ਹੋਰ ਪੱਕੀਆਂ ਹੋ ਜਾਂਦੀਆਂ ਨੇ। ਡਾਕਟਰ ਸ਼ਰਾਬੀ ਨੂੰ ਕਹੇ ਕਿ ਤੇਰੀ ਸਿਹਤ ਖਰਾਬ ਹੋ ਰਹੀ ਹੈ, ਤੂੰ ਸ਼ਰਾਬ ਪੀਣੀ ਬੰਦ ਕਰ ਦੇ, ਉਹਦੀ ਕੋਈ ਨਹੀਂ ਸੁਣਦਾ, ਕਿਉਂਕਿ ਇਨਾਮ ਮੌਕੇ ਤੇ ਮਿਲ ਰਿਹਾ, ਸਜ਼ਾ ਤਾਂ ਲੇਟ ਮਿਲਣੀ ਆ। ਪਰ ਜਦੋਂ ਲਿਵਰ ਖਰਾਬ ਹੋ ਜਾਂਦਾ ਤੇ ਡਾਕਟਰ ਕਹੇ ਜੇ ਹੁਣ ਪੀਤੀ ਆ ਤਾਂ ਤੇਰਾ ਇੱਕ ਘੰਟੇ ਦੇ ਵਿੱਚ ਕੰਮ ਖਤਮ ਹੋ ਜੂ, ਫਿਰ ਸਾਰੇ ਛੱਡ ਜਾਂਦੇ ਆ, ਕਿਉਂਕਿ ਸਜ਼ਾ ਮੌਕੇ ਤੇ ਦਿਖਦੀ ਆ। ਜਿਹੜਾ ਅੱਜ ਫਾਸਟ ਫੂਡ ਨਹੀਂ ਖਾਂਦਾ ਤੇ ਐਕਸਰਸਾਈਜ਼ ਕਰ ਰਿਹਾ, ਉਹ ਕੁਰਬਾਨੀ ਅੱਜ ਦੇ ਰਿਹਾ ਤੇ ਉਸ ਨੂੰ ਇਨਾਮ ਕਈ ਮਹੀਨੇ ਜਾਂ ਕਈ ਸਾਲਾਂ ਬਾਅਦ ਮਿਲਣਾ। ਤੁਸੀਂ ਅੱਜ ਕਿਤਾਬਾਂ ਪੜ੍ਹਨੀਆਂ ਸ਼ੁਰੂ ਕੀਤੀਆਂ ਤਾਂ ਤੁਹਾਡੀ ਸਿਆਣਪ ਵਿੱਚ ਵਾਧਾ ਹੋਣ ਨੂੰ ਸਮਾਂ ਲੱਗੇਗਾ। ਇਹ ਨਹੀਂ ਕਿ ਸਵੇਰੇ ਕਿਤਾਬ ਪੜ੍ਹੀ ਤੇ ਸ਼ਾਮ ਨੂੰ ਤੁਸੀਂ ਸੂਝਵਾਨ ਹੋ ਗਏ।
ਤੁਸੀਂ ਮੈਡੀਟੇਸ਼ਨ ਕਰਦੇ ਹੋ, ਯੋਗਾ ਕਰਦੇ ਹੋ, ਤਾਂ ਉਹਨਾਂ ਦਾ ਫਾਇਦਾ ਮਿਲਣ ਨੂੰ ਸਮਾਂ ਲੱਗੇਗਾ। ਚੰਗੀ ਆਦਤ ਆਪਣੇ ਆਪ ਦੇ ਵਿੱਚ ਹੀ ਇਨਾਮ ਆ, ਪਰ ਉਹ ਅੱਜ ਨਹੀਂ। ਇਸ ਕਰਕੇ ਇਹਨਾਂ ਆਦਤਾਂ ਨੂੰ ਪਾਉਣਾ ਮੁਸ਼ਕਲ ਆ। ਹਰ ਬੰਦਾ ਆਪਣੇ ਚੰਗੇ ਭਵਿੱਖ ਦੀ ਆਸ ਕਰਦਾ ਤੇ ਆਪਣੇ ਭਵਿੱਖ ਨੂੰ ਸ਼ਾਨਦਾਰ ਬਣਾਉਣ ਦੇ ਲਈ ਸਕੀਮਾਂ ਬਣਾਉਂਦਾ, ਪਰ ਇਹ ਸਾਰੀਆਂ ਸਕੀਮਾਂ ਧਰੀਆਂ ਧਰਾਈਆਂ ਰਹਿ ਜਾਂਦੀਆਂ ਨੇ, ਹੁੰਦਾ ਕੁਝ ਨਹੀਂ। ਇਸ ਦਾ ਕਾਰਨ ਇਹ ਆ ਕਿ ਗੋਲ ਸੈੱਟ ਕਰਨ ਵਾਲਾ ਦਿਮਾਗ ਹੋਰ ਆ ਤੇ ਮੌਕੇ ਤੇ ਕੰਮ ਕਰਨ ਵਾਲਾ ਦਿਮਾਗ ਹੋਰ ਆ। ਤੁਸੀਂ ਦੇਖਿਆ ਹੋਣਾ ਕਿ ਬਹੁਤ ਸਾਰੇ ਲੋਕ ਆਪਣੇ ਆਪ ਨਾਲ ਰਾਤ ਨੂੰ ਵਾਅਦਾ ਕਰਕੇ ਪੈਂਦੇ ਆ ਕਿ ਸਵੇਰੇ ਚਾਰ ਵਜੇ ਉੱਠਾਂਗੇ, ਗੁਰਦੁਆਰਾ ਸਾਹਿਬ ਜਾਵਾਂਗੇ ਜਾਂ ਐਕਸਰਸਾਈਜ਼ ਕਰਾਂਗੇ, ਪਰ ਉਹਨਾਂ ਦਾ ਵਾਅਦਾ ਪੂਰਾ ਨਹੀਂ ਹੁੰਦਾ। ਪਤਾ ਕਿਉਂ? ਕਿਉਂਕਿ ਜਿਹੜੀ ਸਕੀਮ ਬਣਾਈ ਸੀ ਉਹ ਸੋਚਣ ਵਾਲੇ ਦਿਮਾਗ ਨੇ ਬਣਾਈ ਸੀ, ਪਰ ਉੱਠਣ ਵੇਲੇ ਆਦਤਾਂ ਵਾਲਾ ਦਿਮਾਗ ਕਹਿੰਦਾ ਚੱਲ ਕੋਈ ਨਹੀਂ ਪਿਆਰੇ, ਕੱਲ੍ਹ ਤੋਂ ਸ਼ੁਰੂ ਕਰਾਂਗੇ। ਬੰਦੇ ਦੇ ਅੰਦਰ ਦੋ ਮਨਾਂ ਦੇ ਵਿੱਚ ਲੜਾਈ ਹੁੰਦੀ ਆ, ਇੱਕ ਉਸ ਨੂੰ ਕਹਿੰਦਾ ਤੂੰ ਮੌਕੇ ਦਾ ਸਵਾਦ ਚੁਣ ਤੇ ਦੂਜਾ ਉਸ ਨੂੰ ਕਹਿੰਦਾ ਤੂੰ ਆਪਣਾ ਭਵਿੱਖ ਚੁਣ। ਪਰ ਬਹੁਤੀ ਵਾਰੀ ਮੌਕੇ ਦੇ ਸਵਾਦ ਵਾਲਾ ਮਨ ਹੀ ਜਿੱਤਦਾ। ਇਸ ਲਈ ਇਹ ਸਕੀਮਾਂ ਹਾਰ ਜਾਂਦੀਆਂ ਨੇ ਤੇ ਆਦਤਾਂ ਜਿੱਤ ਜਾਂਦੀਆਂ ਨੇ। ਆਦਤ ਨੂੰ ਚੇਂਜ ਕਰਨ ਦੇ ਲਈ ਮੌਕੇ ਤੇ ਸਜ਼ਾ ਜਾਂ ਇਨਾਮ ਦਾ ਹੋਣਾ ਜ਼ਰੂਰੀ ਆ। ਬੰਦਾ ਦੁਨੀਆ ਜਿੱਤਣ ਦੀਆਂ ਬੜ੍ਹਕਾਂ ਮਾਰਦਾ, ਪਰ ਆਪਣੀਆਂ ਆਦਤਾਂ ਦੇ ਅੱਗੇ ਬੇਵੱਸ ਆ। ਮਿੱਤਰੋ, ਇੱਕ ਗੱਲ ਤਾਂ ਪੱਕੀ ਹੈ ਕਿ ਤੁਸੀਂ ਆਪਣੇ ਮਨ ਨੂੰ ਲੜ ਕੇ ਤਾਂ ਨਹੀਂ ਜਿੱਤ ਸਕਦੇ, ਪਰ ਤੁਸੀਂ ਇਸ ਨੂੰ ਆਪਣੇ ਪਿੱਛੇ ਲਾ ਕੇ, ਆਪਣਾ ਮਿੱਤਰ ਬਣਾ ਕੇ ਜਾਂ ਕਹਿ ਲਓ ਇਸ ਨੂੰ ਬੇਵਕੂਫ ਬਣਾ ਕੇ ਤੁਸੀਂ ਆਪਣੀ ਜ਼ਿੰਦਗੀ ਸ਼ਾਨਦਾਰ ਬਣਾ ਸਕਦੇ ਹੋ। ਹੁਣ ਜਾਂ ਤਾਂ ਤੁਸੀਂ ਆਪਣੇ ਮਨ ਨੂੰ ਆਪਣੇ ਪਿੱਛੇ ਲਾ ਲਓ, ਨਹੀਂ ਤਾਂ ਤੁਹਾਡਾ ਮਨ ਤੁਹਾਨੂੰ ਆਪਣੇ ਪਿੱਛੇ ਲਾ ਕੇ ਤੁਹਾਡੇ ਤੋਂ ਸਾਰੇ ਉਹ ਪੁੱਠੇ ਕੰਮ ਕਰਵਾਏਗਾ। ਜਿਵੇਂ ਤੁਸੀਂ ਆਪਣਾ ਸਮਾਂ ਫੇਸਬੁੱਕ, ਯੂਟਿਊਬ ਜਾਂ ਗੱਪਾਂ ਮਾਰਨ ਦੇ ਵਿੱਚ ਬਰਬਾਦ ਕਰੋਗੇ, ਸ਼ਰਾਬ ਜਾਂ ਨਸ਼ਾ ਕਰਕੇ ਆਪਣੀ ਸਿਹਤ ਖਰਾਬ ਕਰੋਗੇ, ਕਿਉਂਕਿ ਤੁਹਾਡਾ ਮਨ ਤੁਹਾਨੂੰ ਇਹਨਾਂ ਕੰਮਾਂ ਦੇ ਵਿੱਚ ਉਲਝਾ ਲਵੇਗਾ। ਵੱਡੀਆਂ ਕੰਪਨੀਆਂ ਨੇ ਸਾਡੇ ਮਨ ਦੀ ਇਸ ਫਿਤਰਤ ਨੂੰ ਸਮਝ ਕੇ ਆਪ ਤਾਂ ਕਰੋੜਾਂ ਰੁਪਏ ਕਮਾ ਲਏ, ਪਰ ਸਾਨੂੰ ਪੁੱਠੀਆਂ ਆਦਤਾਂ ਪਾ ਦਿੱਤੀਆਂ। ਦੋਸਤੋ, ਅਸੀਂ ਆਪਣੇ ਮਨ ਨੂੰ ਪਿੱਛੇ ਲਾ ਕੇ ਚੰਗੀਆਂ ਆਦਤਾਂ ਵੀ ਪਾ ਸਕਦੇ ਹਾਂ। ਇਸ ਦਾ ਬਹੁਤ ਹੀ ਸੌਖਾ ਤਰੀਕਾ, ਜੇ ਤੁਸੀਂ ਚੰਗੀ ਆਦਤ ਪਾਉਣੀ ਚਾਹੁੰਦੇ ਹੋ, ਉਸ ਦਾ ਇਨਾਮ ਮੌਕੇ ਤੇ ਦਿਓ, ਕਿਉਂਕਿ ਹੁਣ ਤੁਸੀਂ ਜਾਣਦੇ ਹੋ ਕਿ ਤੁਹਾਡਾ ਦਿਮਾਗ ਮੌਕੇ ਦੇ ਇਨਾਮ ਨੂੰ ਤਰਜੀਹ ਦਿੰਦਾ। ਇਸ ਦੇ ਉਲਟ ਜੇਕਰ ਤੁਸੀਂ ਕੋਈ ਆਦਤ ਛੱਡਣੀ ਚਾਹੁੰਦੇ ਹੋ ਤਾਂ ਉਸ ਦੀ ਸਜ਼ਾ ਵੀ ਮੌਕੇ ਤੇ ਦਿਓ, ਜਾਂ ਫਿਰ ਉਹ ਕੰਮ ਨਾ ਕਰਨ ਤੇ ਇਨਾਮ ਵੀ ਆਪਣੇ ਆਪ ਨੂੰ ਮੌਕੇ ਤੇ ਦਿਓ। ਹੁਣ ਮੈਂ ਤੁਹਾਨੂੰ ਕੁਝ ਤਰੀਕੇ ਦੱਸਦਾ ਜੋ ਤੁਹਾਨੂੰ ਆਦਤਾਂ ਦੀ ਗੁਲਾਮੀ ਤੋਂ ਆਜ਼ਾਦ ਕਰਾ ਦੇਣਗੇ। ਪਹਿਲਾ ਤਰੀਕਾ, ਆਦਤ ਖਾਤਾ ਖੋਲ੍ਹੋ। ਜੋ ਆਦਤਾਂ ਤੁਸੀਂ ਛੱਡਣੀਆਂ ਚਾਹੁੰਦੇ ਹੋ, ਸਭ ਤੋਂ ਪਹਿਲਾਂ ਉਹਨਾਂ ਨੂੰ ਚੁਣੋ। ਸ਼ੁਰੂਆਤ ਇੱਕ ਹੀ ਆਦਤ ਤੋਂ ਕਰੋ। ਮੰਨ ਲਓ ਕੋਈ ਸ਼ਰਾਬ ਛੱਡਣੀ ਚਾਹੁੰਦਾ, ਕੋਈ ਸਿਗਰਟ ਛੱਡਣੀ ਚਾਹੁੰਦਾ ਜਾਂ ਸਮੋਸੇ ਖਾਣੇ ਛੱਡਣੇ ਚਾਹੁੰਦਾ। ਜਿਸ ਦਿਨ ਬੰਦੇ ਨੇ ਸ਼ਰਾਬ ਨਹੀਂ ਪੀਤੀ, ਉਸ ਦਿਨ ਉਹ ਪੰਜਾਹ ਰੁਪਏ ਇੱਕ ਡੱਬੇ ਜਾਂ ਪਰਸ ਦੇ ਵਿੱਚ ਪਾਵੇ, ਮਤਲਬ ਆਪਣੇ ਆਪ ਨੂੰ ਇਨਾਮ ਦੇਵੇ। ਜੇ ਕੋਈ ਬਰਗਰ ਸਮੋਸਾ ਨਹੀਂ ਖਾਧਾ ਤਾਂ ਵੀਹ ਰੁਪਏ ਡੱਬੇ ਦੇ ਵਿੱਚ ਪਾਵੇ, ਤੇ ਜੇ ਸਿਗਰਟ ਨਹੀਂ ਪੀਤੀ ਤਾਂ ਦਸ ਰੁਪਏ ਡੱਬੇ ਦੇ ਵਿੱਚ ਪਾਵੇ। ਕਿਉਂਕਿ ਜੇ ਚੰਗੀ ਆਦਤ ਪਾਉਣੀ ਆ ਤਾਂ ਉਸ ਦਾ ਇਨਾਮ ਮੌਕੇ ਤੇ ਹੀ ਦਿਓ। ਜੇ ਮੈਂ ਇਸ ਕਿਤਾਬ ਦਾ ਇੱਕ ਚੈਪਟਰ ਪੜ੍ਹ ਲਿਆ ਜਾਂ ਚਾਰ ਕਿਲੋਮੀਟਰ ਮੈਂ ਭੱਜ ਲਿਆ, ਤਾਂ ਮੈਂ ਆਪਣੇ ਆਪ ਨੂੰ ਪੰਜਾਹ ਰੁਪਈਆਂ ਦਾ ਇਨਾਮ ਦੇਵਾਂਗਾ। ਇਹ ਪੰਜਾਹ ਰੁਪਏ ਮੈਂ ਆਪਣੇ ਡੱਬੇ ਦੇ ਵਿੱਚ ਪਾਵਾਂਗਾ। ਜਿੰਨੇ ਪੈਸੇ ਤੁਸੀਂ ਬਚਾਏ, ਉਨੇ ਹੀ ਪੈਸੇ ਡੱਬੇ ਦੇ ਵਿੱਚ ਪਾਉਂਦੇ ਰਹੋ। ਇਕੱਠੇ ਹੋਏ ਪੈਸੇ ਤੁਹਾਨੂੰ ਦਿਖਦੇ ਰਹਿਣਗੇ ਤੇ ਇਸ ਤਰੀਕੇ ਨਾਲ ਤੁਹਾਨੂੰ ਮੋਟੀਵੇਸ਼ਨ ਮਿਲਦੀ ਰਹੇਗੀ। ਇਸ ਤਰ੍ਹਾਂ ਕਰਨ ਨਾਲ ਪੰਜ ਚਾਰ ਮਹੀਨਿਆਂ ਵਿੱਚ ਜੋ ਵੀ ਪੈਸਾ ਇਕੱਠਾ ਹੋਵੇਗਾ, ਉਸ ਪੈਸੇ ਨਾਲ ਤੁਸੀਂ ਆਪਣਾ ਸ਼ੌਂਕ ਪੂਰਾ ਕਰ ਸਕਦੇ ਹੋ, ਮਤਲਬ ਆਪਣੇ ਸ਼ੌਂਕ ਦੇ ਉੱਤੇ ਤੁਸੀਂ ਖਰਚ ਕਰ ਸਕਦੇ ਹੋ। ਤੁਸੀਂ ਇਕੱਠੇ ਹੋਏ ਪੈਸਿਆਂ ਦੇ ਨਾਲ ਗੋਆ ਜਾਂ ਕਿਸੇ ਬਾਹਰਲੇ ਮੁਲਕ ਦੇ ਵਿੱਚ ਪਰਿਵਾਰ ਸਮੇਤ ਘੁੰਮਣ ਜਾ ਸਕਦੇ ਹੋ।
ਇਸ ਦੇ ਉਲਟ ਜੇ ਤੁਸੀਂ ਕੋਈ ਮਾੜੀ ਆਦਤ ਜਾਂ ਕੰਮ ਕੀਤਾ ਤਾਂ ਉਸ ਦੀ ਸਜ਼ਾ ਮੌਕੇ ਤੇ ਹੀ ਦਿਓ। ਫੈਸਲਾ ਕਰੋ ਕਿ ਜੇ ਮੈਂ ਕੋਕ ਪੀਤਾ ਤਾਂ ਮੈਂ ਤਿੰਨ ਕਿਲੋਮੀਟਰ ਭੱਜਣ ਜਾਵਾਂਗਾ। ਫੈਸਲਾ ਕਰੋ ਕਿ ਮੈਂ ਜਿੰਨੇ ਪੈਸੇ ਸ਼ਰਾਬ ਦੇ ਉੱਪਰ ਖਰਚਾਂਗਾ, ਉਸ ਤੋਂ ਦੁੱਗਣੇ ਪੈਸੇ ਮੈਂ ਪਾੜ ਕੇ ਨਹਿਰ 'ਚ ਸੁੱਟਾਂਗਾ। ਤੁਹਾਡਾ ਮਨ ਤੁਹਾਨੂੰ ਦਲੀਲਾਂ ਦੇਵੇਗਾ ਕਿ ਪੰਜ ਸੌ ਦਾ ਨੋਟ ਕਿਉਂ ਪਾੜਨਾ, ਕਿਸੇ ਗਰੀਬ ਨੂੰ ਦਿੰਨੇ ਆ, ਕਿਸੇ ਬੱਚੇ ਨੂੰ ਦੇ ਦਿੰਨੇ ਆ। ਤੁਸੀਂ ਕੋਈ ਵੀ ਦਲੀਲ ਨਹੀਂ ਸੁਣਨੀ, ਨੋਟ ਪਾੜਨਾ ਤੇ ਨਹਿਰ 'ਚ ਸਿੱਟਣਾ। ਦਾਨ ਦੀ ਫੀਲਿੰਗ ਨਹੀਂ ਲੈਣੀ, ਆਪਣੇ ਆਪ ਨੂੰ ਸਜ਼ਾ ਦੇਣੀ ਆ। ਤੁਹਾਨੂੰ ਇੱਕ ਦਿਨ ਰੁਪਈਏ ਪਾੜ ਕੇ ਨਹਿਰ 'ਚ ਸੁੱਟਣੇ ਪੈ ਗਏ ਤਾਂ ਦੂਜੇ ਦਿਨ ਤੁਸੀਂ ਸ਼ਰਾਬ ਨਹੀਂ ਪੀ ਸਕੋਗੇ। ਆਪਣੇ ਆਪ ਨੂੰ ਮੌਕੇ ਤੇ ਸਜ਼ਾ ਦੇਣ ਦਾ ਸਿਸਟਮ ਬਣਾਓ। ਨੰਬਰ ਦੋ, ਕੰਮ ਨੂੰ ਖੇਡ ਬਣਾਓ। ਦੋਸਤੋ, ਕਾਮਯਾਬੀ ਦੀ ਦੁਸ਼ਮਣ ਅਸਫਲਤਾ ਨਹੀਂ ਹੁੰਦੀ, ਇਸ ਦੀ ਅਸਲੀ ਦੁਸ਼ਮਣ ਤਾਂ ਅਕੇਵਾਂ ਜਾਂ ਬੋਰੀਅਤ ਹੁੰਦੀ ਆ। ਜਦੋਂ ਤੁਹਾਡਾ ਮਨ ਕਿਸੇ ਕੰਮ 'ਚ ਨਹੀਂ ਲੱਗਦਾ ਤਾਂ ਤੁਸੀਂ ਉਸ ਕੰਮ ਨੂੰ ਛੱਡ ਜਾਂਦੇ ਹੋ, ਨਾ ਕਿ ਫੇਲ ਹੋਣ ਕਰਕੇ। ਅਸਫਲਤਾ ਨੂੰ ਤਾਂ ਅਸੀਂ ਇੱਕ ਬਹਾਨੇ ਦੇ ਵਜੋਂ ਵਰਤਦੇ ਹਾਂ। ਸੋ ਇਸ ਕਰਕੇ ਤੁਸੀਂ ਆਪਣੇ ਕੰਮ ਨੂੰ ਇੱਕ ਖੇਡ ਬਣਾ ਦਿਓ। ਮੈਂ ਤੁਹਾਨੂੰ ਇੱਕ ਉਦਾਹਰਨ ਦਿੰਨਾ। ਕਿਸੇ ਕੰਪਨੀ ਦੇ ਵਿੱਚ ਕਿਸੇ ਨਵੇਂ ਮੁਲਾਜ਼ਮ ਨੇ ਜੁਆਇਨ ਕੀਤਾ ਸੀ। ਇਹ ਕਿਸੇ ਕੰਪਨੀ ਦਾ ਕਾਲ ਸੈਂਟਰ ਸੀ। ਜਿਸ ਨਵੇਂ ਮੁਲਾਜ਼ਮ ਨੇ ਜੁਆਇਨ ਕੀਤਾ ਸੀ, ਉਹ ਦੋ ਮਹੀਨਿਆਂ ਦੇ ਵਿੱਚ ਵਿੱਚ ਹੀ ਕੰਪਨੀ ਦੇ ਵਿੱਚ ਇੱਕ ਨੰਬਰ ਤੇ ਆ ਗਿਆ। ਜਦੋਂ ਉਸ ਨੂੰ ਪੁੱਛਿਆ ਗਿਆ ਕਿ ਤੂੰ ਐਸਾ ਕੀ ਕਰ ਰਿਹਾ ਕਿ ਤੇਰੀ ਪਰਫਾਰਮੈਂਸ ਪੂਰੀ ਕੰਪਨੀ ਦੇ ਵਿੱਚ ਸਭ ਤੋਂ ਉੱਪਰ ਆ, ਤਾਂ ਉਸਨੇ ਦੱਸਿਆ ਕਿ ਉਸਦੇ ਕੋਲੇ ਦੋ ਜਾਰ ਨੇ। ਸਵੇਰੇ ਉਹ ਇੱਕ ਜਾਰ ਦੇ ਵਿੱਚ ਇੱਕ ਸੌ ਪੰਜਾਹ ਪਰਚੀਆਂ ਗਿਣ ਕੇ ਪਾ ਦਿੰਦਾ। ਜਦੋਂ ਉਹ ਪਹਿਲੀ ਕਾਲ ਕਰਦਾ ਤਾਂ ਉਹ ਇੱਕ ਪਰਚੀ ਚੱਕਦਾ, ਖਾਲੀ ਜਾਰ ਦੇ ਵਿੱਚ ਉਸ ਨੂੰ ਪਾ ਦਿੰਦਾ। ਫਿਰ ਉਹ ਦੂਜੀ ਕਾਲ ਕਰਦਾ ਤਾਂ ਦੂਜੀ ਪਰਚੀ ਚੱਕਦਾ, ਉਸ ਜਾਰ ਦੇ ਵਿੱਚ ਪਾ ਦਿੰਦਾ। ਇਸ ਤਰੀਕੇ ਨਾਲ ਜਦੋਂ ਉਸਦਾ ਭਰਿਆ ਹੋਇਆ ਜਾਰ ਖਾਲੀ ਹੋਣਾ ਸ਼ੁਰੂ ਹੁੰਦਾ ਤਾਂ ਉਸਦੇ ਮਨ ਨੂੰ ਖੁਸ਼ੀ ਮਿਲਦੀ ਆ। ਇਸ ਤਰੀਕੇ ਨਾਲ ਉਸਨੇ ਪਰਚੀਆਂ ਦੀ ਖੇਡ ਬਣਾ ਕੇ ਆਪਣੇ ਕੰਮ ਨੂੰ ਇੰਟਰਸਟਿੰਗ ਬਣਾ ਲਿਆ ਤੇ ਇਸ ਤਰੀਕੇ ਨਾਲ ਉਸਦੀ ਪਰਫਾਰਮੈਂਸ ਬਿਹਤਰ ਹੋ ਗਈ। ਨੰਬਰ ਤਿੰਨ, ਹੈਬਿਟ ਟਰੈਕਰ। ਤੁਸੀਂ ਜੋ ਵੀ ਆਦਤਾਂ ਪਾਉਣੀਆਂ ਚਾਹੁੰਦੇ ਹੋ, ਉਹਨਾਂ ਦੀ ਬੋਰਡ ਦੇ ਉੱਪਰ ਇੱਕ ਲਿਸਟ ਬਣਾਓ ਜਾਂ ਚਾਰਟ ਬਣਾਓ। ਉਸ ਦੇ ਸਾਹਮਣੇ ਇੱਕ ਤਰੀਕਾਂ ਦਾ ਕਾਲਮ ਬਣਾਓ। ਜਦੋਂ ਤੁਸੀਂ ਉਹ ਕੰਮ ਪੂਰਾ ਕਰਦੇ ਹੋ ਤਾਂ ਉਸ ਦੇ ਉੱਤੇ ਇੱਕ ਟਿੱਕ ਲਗਾਓ, ਜੇ ਨਹੀਂ ਕੀਤਾ ਤਾਂ ਕਾਟੀ ਲਗਾਓ। ਉਦਾਹਰਨ ਦੇ ਤੌਰ ਤੇ ਤੁਸੀਂ ਸੈਰ ਕਰਨ ਦੀ ਆਦਤ ਪਾਉਣੀ ਚਾਹੁੰਦੇ ਹੋ ਤੇ ਹੁਣ ਤੁਸੀਂ ਇਹ ਆਦਤ ਬੋਰਡ ਦੇ ਉੱਪਰ ਲਿਖੀ ਹੋਈ ਆ। ਜਦੋਂ ਤੁਸੀਂ ਸ਼ਾਮ ਨੂੰ ਸੈਰ ਤੋਂ ਵਾਪਸ ਆਵੋ ਤਾਂ ਤੁਸੀਂ ਸਿੱਧੇ ਆ ਕੇ ਉਸ ਦੇ ਸਾਹਮਣੇ ਟਿੱਕ ਲਗਾ ਦਿਓ। ਜੇ ਤੁਸੀਂ ਕਿਤਾਬ ਪੜ੍ਹਨ ਦੀ ਆਦਤ ਪਾਉਣੀ ਚਾਹੁੰਦੇ ਹੋ ਤੇ ਜਦੋਂ ਤੁਸੀਂ ਕਿਤਾਬ ਪੜ੍ਹ ਕੇ ਬੰਦ ਕਰੋ ਤਾਂ ਸਿੱਧਾ ਜਾ ਕੇ ਬੋਰਡ ਦੇ ਉੱਪਰ ਟਿੱਕ ਲਗਾਓ। ਇਸ ਤਰ੍ਹਾਂ ਜਦੋਂ ਤੁਸੀਂ ਟਿੱਕਾਂ ਲਗਾਉਂਦੇ ਜਾਓਗੇ ਤਾਂ ਇਹ ਟਿੱਕਾਂ ਤੁਹਾਨੂੰ ਮੋਟੀਵੇਸ਼ਨ ਦੇਣਗੀਆਂ, ਜੇਤੂ ਫੀਲਿੰਗ ਦੇਣਗੀਆਂ ਤੇ ਇਹ ਟਿੱਕਾਂ ਤੁਹਾਡੇ ਲਈ ਮੌਕੇ ਦਾ ਇਨਾਮ ਬਣ ਜਾਣਗੀਆਂ ਤੇ ਤੁਸੀਂ ਇੱਕ ਵੀ ਕਾਟੀ ਬੋਰਡ ਦੇ ਉੱਪਰ ਲੱਗਣ ਨਹੀਂ ਦਿਓਗੇ ਤੇ ਇਸ ਤਰੀਕੇ ਨਾਲ ਤੁਹਾਨੂੰ ਇਹ ਆਦਤਾਂ ਪੱਕ ਜਾਣਗੀਆਂ। ਹਰ ਰੋਜ਼ ਹੈਬਿਟ ਟਰੈਕਰ ਦੇ ਉੱਪਰ ਲੱਗੀਆਂ ਟਿੱਕਾਂ ਦੇਖ ਕੇ ਤੁਹਾਨੂੰ ਜੇਤੂ ਫੀਲਿੰਗ ਆਏਗੀ, ਆਪਣੇ ਆਪ ਤੇ ਮਾਣ ਮਹਿਸੂਸ ਹੋਵੇਗਾ। ਨੰਬਰ ਚਾਰ, ਅਕਾਊਂਟੇਬਿਲਟੀ ਪਾਰਟਨਰ ਬਣਾਓ। ਮਤਲਬ ਜੇਕਰ ਤੁਸੀਂ ਕੋਈ ਵੀ ਆਦਤ ਪੱਕੀ ਕਰਨੀ ਚਾਹੁੰਦੇ ਹੋ ਤਾਂ ਉਸ ਦਾ ਅਕਾਊਂਟੇਬਿਲਟੀ ਪਾਰਟਨਰ ਬਣਾਓ। ਮਤਲਬ ਜੇਕਰ ਤੁਸੀਂ ਸਾਈਕਲਿੰਗ ਦੀ ਆਦਤ ਪਾਉਣੀ ਆ ਤਾਂ ਆਪਣੇ ਮਿੱਤਰ ਨੂੰ ਵੀ ਇਹ ਆਦਤ ਨਾਲ ਹੀ ਪਾਓ ਜਾਂ ਉਹਨਾਂ ਲੋਕਾਂ ਨਾਲ ਦੋਸਤੀ ਕਰੋ ਜੋ ਸਾਈਕਲਿੰਗ ਕਰਦੇ ਨੇ। ਸਾਈਕਲਿੰਗ ਤੇ ਜਾਣ ਤੋਂ ਪਹਿਲਾਂ ਉਹ ਤੁਹਾਨੂੰ ਕਾਲ ਕਰਨਗੇ, ਉਹਨਾਂ ਦੇ ਬਹਾਨੇ ਦੇ ਨਾਲ ਤੁਸੀਂ ਵੀ ਸਾਈਕਲਿੰਗ ਤੇ ਚੱਲ ਜਾਓਗੇ। ਮਤਲਬ ਇੱਕ ਸ਼ਰਮ ਨਾਲ ਦੂਜਾ ਉਹ ਕੰਮ ਕਰੇ, ਇਸ ਨੂੰ ਕਹਿੰਦੇ ਨੇ ਅਕਾਊਂਟੇਬਿਲਟੀ ਪਾਰਟਨਰ। ਕਿਸੇ ਆਦਤ ਨੂੰ ਪੱਕਾ ਕਰਨ ਲਈ ਇਸ ਦਾ ਵੀ ਬਹੁਤ ਵੱਡਾ ਰੋਲ ਆ।
ਕਿਸੇ ਕਿਤਾਬ ਨੂੰ ਪੜ੍ਹਨਾ ਜਾਂ ਵੀਡੀਓ ਨੂੰ ਦੇਖਣ ਦੇ ਦੋ ਮਕਸਦ ਹੁੰਦੇ ਆ, ਇੱਕ ਹੁੰਦਾ ਮਨ ਪਰਚਾਵਾ ਤੇ ਦੂਜਾ ਹੁੰਦਾ ਆਪਣੀ ਜ਼ਿੰਦਗੀ ਦੇ ਵਿੱਚ ਬਦਲਾਅ ਲੈ ਕੇ ਆਉਣ ਦਾ ਨਿਸ਼ਚਾ। ਇੱਥੇ ਮੈਂ ਤੁਹਾਨੂੰ ਇੱਕ ਸਵਾਲ ਪੁੱਛਣਾ ਚਾਹੁੰਦਾ, ਕੀ ਤੁਸੀਂ ਇਹ ਵੀਡੀਓ ਆਪਣੇ ਮਨ ਪਰਚਾਵੇ ਲਈ ਦੇਖ ਰਹੇ ਹੋ ਜਾਂ ਫਿਰ ਤੁਸੀਂ ਚਾਹੁੰਦੇ ਹੋ ਕਿ ਤੁਸੀਂ ਤੇ ਤੁਹਾਡਾ ਪਰਿਵਾਰ ਆਪਣੀਆਂ ਆਦਤਾਂ ਦੇ ਸੱਚਮੁੱਚ ਮਾਲਕ ਹੋ ਜਾਵੋ? ਪਰ ਇਹ ਸਿਰਫ ਤਾਂ ਹੀ ਹੋ ਸਕਦਾ ਜੇ ਇਸ ਵਿੱਚ ਦਿੱਤੇ ਹੋਏ ਸਾਰੇ ਤਰੀਕੇ ਤੁਹਾਨੂੰ ਯਾਦ ਰਹਿਣਗੇ। ਕਿਸੇ ਚੀਜ਼ ਨੂੰ ਯਾਦ ਰੱਖਣ ਲਈ ਸਾਨੂੰ ਉਸ ਦੀ ਵਾਰ-ਵਾਰ ਦੁਹਰਾਈ ਕਰਨੀ ਪੈਂਦੀ ਹੈ ਤੇ ਉਸ ਦੇ ਨੋਟਸ ਬਣਾਉਣੇ ਪੈਂਦੇ ਆ। ਪਰ ਡੇਢ ਘੰਟੇ ਦੀਆਂ ਇਹ ਪੰਜ ਵੀਡੀਓ ਤੁਸੀਂ ਹਰ ਰੋਜ਼ ਨਹੀਂ ਦੇਖ ਸਕਦੇ, ਕਿਉਂਕਿ ਦੋ ਤਿੰਨ ਵਾਰ ਦੇਖਣ ਤੋਂ ਬਾਅਦ ਇਹਨਾਂ ਦਾ ਰਸ ਆਉਣਾ ਤੁਹਾਨੂੰ ਖਤਮ ਹੋ ਜਾਏਗਾ। ਅਸੀਂ ਚਾਹੁੰਦੇ ਹਾਂ ਕਿ ਤੁਹਾਡਾ ਪੂਰਾ ਪਰਿਵਾਰ ਆਪਣੀਆਂ ਆਦਤਾਂ ਦਾ ਮਾਲਕ ਬਣੇ। ਇਸ ਲਈ ਅਸੀਂ ਤੁਹਾਡੇ ਪਰਿਵਾਰ ਲਈ ਇੱਕ ਪੰਜਾਬੀ ਦੇ ਵਿੱਚ ਛੋਟੀ ਜਿਹੀ ਈ-ਬੁੱਕ ਤਿਆਰ ਕੀਤੀ ਆ। ਇਸ ਈ-ਬੁੱਕ ਦੇ ਵਿੱਚ ਇਹਨਾਂ ਪੰਜ ਵੀਡੀਓ ਦੇ ਵਿੱਚ ਦਿੱਤੇ ਸਾਰੇ ਸਿਧਾਂਤ ਸੰਖੇਪ ਤੇ ਤਰਤੀਬ ਦੇ ਵਿੱਚ ਬੜੀ ਸੌਖੀ ਪੰਜਾਬੀ ਦੇ ਵਿੱਚ ਦਿੱਤੇ ਹੋਏ ਨੇ, ਤਾਂ ਕਿ ਤੁਸੀਂ ਦਸ ਪੰਦਰਾਂ ਮਿੰਟਾਂ ਦੇ ਵਿੱਚ ਇਹਨਾਂ ਨੂੰ ਪੜ੍ਹ ਸਕੋ।
ਇਸ ਨਿੱਕੀ ਜਿਹੀ ਈ-ਬੁੱਕ ਦੇ ਵਿੱਚ ਘੱਟੋ-ਘੱਟ ਦੁਨੀਆ ਦੀਆਂ ਵੀਹ ਮਸ਼ਹੂਰ ਕਿਤਾਬਾਂ ਦਾ ਸਾਰ ਹੈ, ਉਹ ਵੀ ਪੰਜਾਬੀ ਵਿੱਚ। ਇਸ ਈ-ਬੁੱਕ ਵਿੱਚ ਕੁਝ ਕੇਸ ਸਟੱਡੀਜ਼ ਵੀ ਦਿੱਤੀਆਂ ਗਈਆਂ ਹਨ ਕਿ ਕਿਵੇਂ ਇੱਕ ਸਕੂਲ ਦੀ ਪ੍ਰਿੰਸੀਪਲ ਨੇ ਇੱਕ ਕੁੜੀ ਬਲਜੋਤ ਕੌਰ ਦੀਆਂ ਆਦਤਾਂ ਬਦਲ ਕੇ ਉਸ ਨੂੰ ਪੜ੍ਹਾਈ ਵਿੱਚ ਜ਼ੀਰੋ ਤੋਂ ਹੀਰੋ ਬਣਾ ਦਿੱਤਾ। ਕਿਵੇਂ ਇੱਕ ਡਾਕਟਰ ਤੇ ਗੁਰਦੁਆਰਾ ਕਮੇਟੀ ਦੇ ਪ੍ਰਧਾਨ ਨੇ ਗੁਰਮੀਤ ਨੂੰ ਸ਼ਰਾਬੀ ਤੋਂ ਨਸ਼ਾ ਛੁਡਾਉਣ ਵਾਲਾ ਮਸੀਹਾ ਬਣਾ ਦਿੱਤਾ। ਕੇਸ ਸਟੱਡੀਜ਼ ਨੂੰ ਪੜ੍ਹ ਕੇ ਤੁਹਾਨੂੰ ਇਹਨਾਂ ਸਿਧਾਂਤਾਂ ਦਾ ਅਸਲ ਜਾਦੂ ਸਮਝ ਆਵੇਗਾ।
ਤੁਸੀਂ ਸੋਚੋ ਕਿ ਮੈਂ ਕਿਹੜੀ ਆਦਤ ਨੂੰ ਪਾਉਣ ਦੇ ਲਈ ਜਾਂ ਛੱਡਣ ਦੇ ਲਈ ਕਿਹੜਾ ਸਿਧਾਂਤ ਵਰਤਣਾ। ਜੇਕਰ ਤੁਸੀਂ ਇੱਕ ਵਾਰੀ ਇੱਕ ਆਦਤ ਜਿੱਤ ਲਈ ਤਾਂ ਉਸ ਤੋਂ ਬਾਅਦ ਤੁਹਾਨੂੰ ਸਵਾਦ ਆਉਣਾ ਸ਼ੁਰੂ ਹੋ ਜਾਊਗਾ ਤੇ ਰੋਜ਼ ਨਵੀਂ ਆਦਤ ਨੂੰ ਜਿੱਤਣਾ ਤੁਹਾਡੇ ਲਈ ਇੱਕ ਖੇਡ ਬਣ ਜਾਊਗਾ। ਸਾਰਾ ਪਰਿਵਾਰ ਇਕੱਠੇ ਮਿਲ ਕੇ ਸੋਚੋ ਕਿ ਕਿਸ ਨੇ ਕਿਹੜੀ ਆਦਤ ਤੇ ਕਿਵੇਂ ਚੇਂਜ ਕਰਨੀ ਆ। ਤੁਸੀਂ ਆਦਤਾਂ ਨੂੰ ਚੇਂਜ ਕਰਨ ਦਾ ਇਹ ਖੇਡ ਪੂਰਾ ਪਰਿਵਾਰ ਮਿਲ ਕੇ ਖੇਡੋ, ਤੁਹਾਡੇ ਬੱਚਿਆਂ ਦੀ ਪਰਸਨੈਲਿਟੀ ਬਦਲ ਜਾਵੇਗੀ। ਅਸੀਂ ਪੰਜਾਬੀ ਲੋਕ ਮੂੰਹ ਦੇ ਸਵਾਦ ਲਈ ਤੇ ਦਿਖਾਵੇ ਦੇ ਲਈ ਕੱਪੜਿਆਂ ਤੇ ਹਜ਼ਾਰਾਂ ਰੁਪਈਆ ਖਰਚ ਕਰ ਦਿੰਦੇ ਹਾਂ। ਸਾਨੂੰ ਪੰਜ ਸੌ ਰੁਪਏ ਦੀ ਸ਼ਰਾਬ ਦੀ ਬੋਤਲ ਤੋਂ ਦਿੱਕਤ ਨਹੀਂ, ਪਰ ਅਸੀਂ ਦੋ ਸੌ ਰੁਪਏ ਦੀ ਕਿਤਾਬ ਨਹੀਂ ਖਰੀਦ ਸਕਦੇ। ਸਾਡੀ ਇਹੀ ਬਦਕਿਸਮਤੀ ਹੈ ਕਿ ਅਸੀਂ ਆਪਣੇ ਸਰੀਰਕ ਸਵਾਦਾਂ ਤੇ ਰੋਜ਼ ਪੈਸੇ ਖਰਚ ਕਰਦੇ ਹਾਂ, ਪਰ ਆਪਣੇ ਦਿਮਾਗ ਤੇ ਇੱਕ ਰੁਪਈਆ ਵੀ ਖਰਚ ਨਹੀਂ ਕਰਦੇ, ਜਦੋਂ ਕਿ ਜ਼ਿੰਦਗੀ ਵਿੱਚ ਕਾਮਯਾਬ ਹੋਣ ਲਈ ਦਿਮਾਗ ਹੀ ਸਭ ਤੋਂ ਵੱਧ ਕੰਮ ਆਉਂਦਾ। ਇਸ ਲਈ ਅਸੀਂ ਇਸ ਈ-ਬੁੱਕ ਦੀ ਕੀਮਤ ਸਿਰਫ ਪੰਜਾਹ ਰੁਪਏ ਰੱਖੀ ਹੈ ਤਾਂ ਕਿ ਕਿਸੇ ਨੂੰ ਮਹਿੰਗੀ ਨਾ ਲੱਗੇ। ਜੇ ਤੁਸੀਂ ਸੱਚਮੁੱਚ ਆਪਣੇ ਪਰਿਵਾਰ ਨੂੰ ਆਦਤਾਂ ਦਾ ਮਾਲਕ ਬਣਾਉਣਾ ਚਾਹੁੰਦੇ ਹੋ ਤਾਂ ਡਿਸਕ੍ਰਿਪਸ਼ਨ ਵਿੱਚ ਦਿੱਤੇ ਹੋਏ ਲਿੰਕ ਤੇ ਕਲਿੱਕ ਕਰੋ।
ਆਪਣੀ ਈਮੇਲ ਆਈਡੀ ਤੇ ਫੋਨ ਨੰਬਰ ਦੇ ਕੇ ਪੰਜਾਹ ਰੁਪਏ ਦੀ ਪੇਮੈਂਟ ਕਰੋ। ਇਸ ਈ-ਬੁੱਕ ਦਾ ਲਿੰਕ, ਯੂਜ਼ਰ ਆਈਡੀ ਤੇ ਪਾਸਵਰਡ ਤੁਹਾਨੂੰ ਮਿਲ ਜਾਵੇਗਾ। ਤੁਸੀਂ ਆਪਣੇ ਫੋਨ ਤੇ ਹੀ ਇਸ ਨੂੰ ਪੜ੍ਹ ਸਕੋਗੇ।
ਮੈਂ ਪੰਜਾਬ ਦੇ ਸਾਰੇ ਅਧਿਆਪਕ ਸਾਹਿਬਾਨਾਂ ਨੂੰ ਬੇਨਤੀ ਕਰਦਾ ਕਿ ਉਹਨਾਂ ਦੇ ਸਾਰੇ ਵਿਦਿਆਰਥੀ ਇਹਨਾਂ ਵੀਡੀਓਜ਼ ਨੂੰ ਜ਼ਰੂਰ ਦੇਖਣ ਤੇ ਜੇ ਹੋ ਸਕੇ ਤਾਂ ਈ-ਬੁੱਕ ਵਿੱਚ ਦਿੱਤੇ ਹੋਏ ਸਾਰੇ ਪ੍ਰਸ਼ਨਾਂ ਨੂੰ ਪੜ੍ਹ ਕੇ ਉਹਨਾਂ ਦੇ ਉੱਤਰ ਦੇਣ। ਜ਼ਿੰਦਗੀ ਨੂੰ ਸ਼ਾਨਦਾਰ ਤੇ ਕਾਮਯਾਬ ਬਣਾਉਣ ਵਾਲੇ ਵਿਸ਼ੇ ਸਾਨੂੰ ਸਕੂਲਾਂ ਤੇ ਕਾਲਜਾਂ 'ਚ ਨਹੀਂ ਪੜ੍ਹਾਏ ਜਾਂਦੇ। ਅਸੀਂ ਗ੍ਰੈਜੂਏਸ਼ਨ ਤੱਕ ਜੋ ਵੀ ਪੜ੍ਹਦੇ ਹਾਂ, ਉਹ ਸਾਡੇ ਜ਼ਿੰਦਗੀ ਵਿੱਚ ਕਿਤੇ ਕੰਮ ਨਹੀਂ ਆਉਂਦਾ, ਸਗੋਂ ਰੱਟਾ ਸਾਡੀ ਬੁੱਧੀ ਨੂੰ ਹੋਰ ਖੁੰਢਾ ਕਰ ਦਿੰਦਾ। ਇਸ ਚੈਨਲ ਦੇ ਉੱਤੇ ਅਸੀਂ ਸਾਡੀ ਜ਼ਿੰਦਗੀ ਵਿੱਚ ਕੰਮ ਆਉਣ ਵਾਲੇ ਵਿਸ਼ਿਆਂ ਤੇ ਹੋਰ ਵੀ ਵੀਡੀਓ ਪਾਵਾਂਗੇ। ਸਾਡੀ ਹਰ ਵੀਡੀਓ ਤੁਹਾਨੂੰ ਸਮੇਂ ਸਿਰ ਮਿਲ ਸਕੇ, ਇਸ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਹੁਣ ਆਪਾਂ ਮਿਲਾਂਗੇ ਅਗਲੇ ਟੌਪਿਕ ਤੇ ਅਗਲੀ ਵੀਡੀਓ ਦੇ ਵਿੱਚ। ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।